ਬਾਬਾ ਬੰਦਾ ਸਿੰਘ ਬਹਾਦਰ ਦੀਆਂ ਪੰਜ ਸਭ ਤੋਂ ਵੱਡੀਆਂ ਲੜਾਈਆਂ। ਬਾਬਾ ਬੰਦਾ ਸਿੰਘ ਬਹਾਦਰ ਇੱਕ ਮਹਾਨ ਸਿੱਖ ਯੋਧਾ ਸਨ, ਜਿਨ੍ਹਾਂ ਨੇ Guru Gobind Singh Ji ਦੀ ਪ੍ਰੇਰਣਾ ਤੇ ਆਸ਼ੀਰਵਾਦ ਨਾਲ ਮੁਗਲ ਸ਼ਾਸਨ ਖਿਲਾਫ ਵਿਦਰੋਹ ਕੀਤਾ। ਉਹਨਾਂ ਨੇ ਸਿਰਫ ਛੇ ਸਾਲਾਂ ਵਿੱਚ ਪੰਜਾਬ 'ਚ ਨਵੀਂ ਹਕੂਮਤ ਕਾਇਮ ਕਰ ਦਿੱਤੀ। ਆਓ ਅਸੀਂ ਉਹਨਾਂ ਦੀਆਂ ਪੰਜ ਸਭ ਤੋਂ ਵੱਡੀਆਂ ਅਤੇ ਮਹੱਤਵਪੂਰਨ ਲੜਾਈਆਂ ਬਾਰੇ ਜਾਣਦੇ ਹਾਂ।
ਇੱਕ। ਸਮਾਣਾ। ਬਾਬਾ ਬੰਦਾ ਸਿੰਘ ਬਹਾਦਰ ਨੇ ਸਮਾਣਾ ਤੇ ਹਮਲਾ ਕੀਤਾ, ਕਿਉਂਕਿ ਇਹ ਥਾਂ ਉਹਨਾਂ ਜ਼ਾਲਮਾਂ ਦਾ ਅੱਡਾ ਸੀ ਜਿਨ੍ਹਾਂ ਨੇ Guru Gobind Singh Ji ਦੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਵਿੱਚ ਹਿੱਸਾ ਲਿਆ ਸੀ। ਸਿੱਖਾਂ ਨੇ ਸ਼ਹਿਰ ਨੂੰ ਫਤਿਹ ਕਰ ਲਿਆ ਅਤੇ ਇਸੇ ਜਿੱਤ ਤੋਂ ਬਾਅਦ ਉਹਨਾਂ ਨੇ ਪੰਜਾਬ ਵਿੱਚ ਆਪਣੀ ਨਵੀਂ ਹਕੂਮਤ ਦਾ ਆਗਾਜ਼ ਕੀਤਾ। ਦੋ। ਸਦੌਰਾ ਦੀ ਲੜਾਈ, ਸਤਾਰਾਂ ਸੌ ਨੌਂ। ਸਦੌਰਾ ਮੁਗਲਾਂ ਅਤੇ ਜ਼ਮੀਨਦਾਰਾਂ ਦਾ ਮਜ਼ਬੂਤ ਕੇਂਦਰ ਸੀ। ਇੱਥੇ ਉਹਨਾਂ ਦਾ ਨੀਲ ਗੋਪਾਲ ਪੰਡੀਤ ਨਾਮਕ ਇੱਕ ਜ਼ਾਲਮ ਹਾਕਮ ਸੀ, ਜੋ ਸਿੱਖਾਂ ਅਤੇ ਗਰੀਬਾਂ ਤੇ ਅੱਤਿਆਚਾਰ ਕਰਦਾ ਸੀ। ਪਰਿਣਾਮ, ਬਾਬਾ ਬੰਦਾ ਸਿੰਘ ਬਹਾਦਰ ਨੇ ਹਮਲਾ ਕਰਕੇ ਨੀਲ ਗੋਪਾਲ ਪੰਡੀਤ ਨੂੰ ਮਾਰ ਦਿੱਤਾ ਅਤੇ ਸਦੌਰਾ ਤੇ ਕਬਜ਼ਾ ਕਰ ਲਿਆ। ਤਿੰਨ। ਚੱਪੜ ਚਿੜੀ ਦੀ ਲੜਾਈ, ਸਤਾਰਾਂ ਸੌ ਦਸ। ਦਿੱਲੀ ਦੇ ਮੁਗਲ ਸੂਬੇਦਾਰ ਵਜ਼ੀਰ ਖਾਨ ਨੇ ਬਾਬਾ ਬੰਦਾ ਸਿੰਘ ਬਹਾਦਰ ਖਿਲਾਫ ਬਹੁਤ ਵੱਡੀ ਫੌਜ ਤਿਆਰ ਕੀਤੀ। ਇਹ ਲੜਾਈ Guru Gobind Singh Ji ਦੇ ਬੱਚਿਆਂ ਦੀ ਸ਼ਹਾਦਤ ਦਾ ਬਦਲਾ ਲੈਣ ਲਈ ਲੜੀ ਗਈ। ਪਰਿਣਾਮ, ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ ਨੇ ਮੁਗਲ ਫੌਜ ਨੂੰ ਤਬਾਹ ਕਰ ਦਿੱਤਾ। ਵਜ਼ੀਰ ਖਾਨ ਲੜਾਈ 'ਚ ਮਾਰਿਆ ਗਿਆ ਅਤੇ ਸਿੱਖਾਂ ਨੇ ਸਰਹਿੰਦ ਤੇ ਕਬਜ਼ਾ ਕਰ ਲਿਆ। ਚਾਰ। ਲਾਹੌਰ ਤੇ ਹਮਲਾ, ਸਤਾਰਾਂ ਸੌ ਗਿਆਰਾਂ। ਸਰਹਿੰਦ ਤੇ ਫਤਿਹ ਹਾਸਲ ਕਰਨ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਨੇ ਲਾਹੌਰ ਉੱਤੇ ਕਬਜ਼ਾ ਕਰਨ ਦੀ ਯੋਜਨਾ ਬਣਾਈ। ਪਰਿਣਾਮ, ਉਹਨਾਂ ਨੇ ਲਾਹੌਰ ਦੇ ਆਲੇ ਦੁਆਲੇ ਦੇ ਇਲਾਕਿਆਂ ਤੇ ਕਬਜ਼ਾ ਕਰ ਲਿਆ, ਪਰ ਮੁਗਲ ਫੌਜ ਨੇ ਉਹਨਾਂ ਨੂੰ ਲਾਹੌਰ ਦੇ ਅੰਦਰ ਜਾਣ ਤੋਂ ਰੋਕ ਦਿੱਤਾ। ਪੰਜ। ਗੁਮਾਨੀਵਾਲ ਦੀ ਲੜਾਈ, ਸਤਾਰਾਂ ਸੌ ਪੰਦਰਾਂ। ਦਿੱਲੀ ਦੇ ਬਾਦਸ਼ਾਹ ਫਰੁਖਸੀਆਰ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਕਾਬੂ ਕਰਨ ਲਈ ਵਿਸ਼ਾਲ ਫੌਜ ਭੇਜੀ। ਪਰਿਣਾਮ, ਬਾਬਾ ਬੰਦਾ ਸਿੰਘ ਬਹਾਦਰ ਨੇ ਅੱਠ ਮਹੀਨਿਆਂ ਤੱਕ ਜੰਗ ਲੜੀ, ਪਰ ਆਖਿਰਕਾਰੀ ਉਹਨਾਂ ਨੂੰ ਕੈਦ ਕਰ ਲਿਆ ਗਿਆ। ਨਤੀਜਾ ਅਤੇ ਵਿਰਾਸਤ। ਬਾਬਾ ਬੰਦਾ ਸਿੰਘ ਬਹਾਦਰ ਨੇ ਆਪਣੇ ਸ਼ਹੀਦੀ ਸਮੇਂ ਤੱਕ ਹੌਸਲਾ ਨਹੀਂ ਛੱਡਿਆ। ਉਹਨਾਂ ਦੀ ਸ਼ਹੀਦੀ ਨੇ ਪੰਜਾਬ 'ਚ ਆਜ਼ਾਦੀ ਦੀ ਲਹਿਰ ਨੂੰ ਹੋਰ ਵੀ ਵਧਾ ਦਿੱਤਾ। ਬਾਬਾ ਬੰਦਾ ਸਿੰਘ ਬਹਾਦਰ ਦੀ ਲੋੜਵੰਦੀ ਬਹਾਦਰੀ ਅਤੇ ਤਿਆਗ ਨੇ ਸਿੱਖ ਇਤਿਹਾਸ 'ਚ ਉਹਨਾਂ ਨੂੰ ਅਮਰ ਕਰ ਦਿੱਤਾ। ਉਹਨਾਂ ਦੀ ਕੁਰਬਾਨੀ ਸਾਨੂੰ ਹਮੇਸ਼ਾ ਪ੍ਰੇਰਿਤ ਕਰਦੀ ਰਹੇਗੀ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ Guru Mariyada ਨੂੰ Subscribe, Like ਅਤੇ ਕਮੈਂਟ ਕਰੋ।